30,000 ਚ 31 ਤੱਕ ਪਾਸ ਕਰਾ ਕੇ।
ਹਾਂਜੀ, ਸਾਲ ਦਾ ਬੀਮਾ ਹੋਊਗਾ ਨਾਲ।
ਬਾਈ ਕੈਮਰਾ ਉਰੇ ਲਿਆ। ਠੀਕ ਹੈ ਜੀ। ਵਿੱਚ ਬਾਈ ਕਹਿੰਦੇ ਨੇ ਇੰਨੀ ਸਸਤੀ ਗੱਡੀ ਆ ਬਾਈ, ਇਹ ਵਧੀਆ ਨਹੀਂ ਹੋਣੀ। ਆ ਦਿਖਾਈ ਬਾਈ। ਬਾਈ ਸਸਤੀ ਸੀਟ ਦਾ 16 ਗੱਡੀਆਂ ਨੇ ਤੇ ਬਾਕੀ ਬਾਈ ਭੰਗੂ ਨਾਲ ਗੱਲ ਕਰਦੇ ਆ।
ਸੀਟ ਕਵਰ ਨਵੇਂ ਪਵਾਤੇ ਆਪਾਂ।
ਬਾਈ ਜੀ, ਸਭ ਤੋਂ ਪਹਿਲਾਂ ਕਿਹੜੀ ਗੱਡੀ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਸਭ ਤੋਂ ਪਹਿਲਾਂ ਆਪਣੇ ਕੋਲੇ ਆਰਟੀਗਾ ਬਾਈ, 2013 ਮਾਡਲ ਆ ਤੇ 28 ਤੱਕ ਪਾਸਿੰਗ ਆ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਵੀਰੇ।
ਗੱਡੀ ਇਹਦੀ ਇੰਜਣ ਦੀ, ਗੇਅਰ ਦੀ, ਕਾਗਜ਼ਾਂ ਦੀ, ਨਾਨ ਐਕਸੀਡੈਂਟ ਦੀ, ਚਾਰ ਚੀਜ਼ਾਂ ਦੀ ਜ਼ਿੰਮੇਵਾਰੀ ਹੁੰਦੀ ਆ ਆਪਣੀ, ਠੀਕ ਹੈ ਨਾ?
ਠੀਕ ਹੈ ਜੀ। ਬਾਈ ਕੋਈ ਵੀ ਵੀਡੀਓ ਦੇਖ ਲਓ ਬਾਈ ਦੀ, ਇੰਜਣ ਦੀ, ਗੇਅਰਾਂ ਦੀ, ਕਾਗਜ਼ਾਂ ਦੀ, ਨਾਨ ਐਕਸੀਡੈਂਟ ਦੀ ਜ਼ਿੰਮੇਵਾਰੀ ਹੋਊਗੀ, ਹੈ ਨਾ ਜੀ?
ਹਾਂਜੀ ਹਾਂਜੀ ਵੀਰੇ।
ਤੇ ਕੀ ਰੇਟ ਰਹਿ ਜੂਗਾ ਜੀ?
13 ਮਾਡਲ, 28 ਤੱਕ ਪਾਸ, ਇਹਦਾ ਰੇਟ ਹੋਊਗਾ ਵੀਰੇ 3,25,000 ਰੁਪਈਆ ਤੇ 2.5 ਲੱਖ ਤੋਂ ਲੈ ਕੇ 3 ਲੱਖ ਦੇ ਵਿੱਚ ਵਿੱਚ ਇਹਦਾ ਲੋਨ ਵੀ ਹੋ ਜੂ।
ਠੀਕ ਹੈ ਜੀ। ਲੋਨ ਹੋ ਜੂ। ਓਨਰ ਕਿਹੜੇ ਹੋਊ ਜੀ ਇਹ?
ਓਨਰ ਇਹ ਤੀਜੇ ਵੀਰੇ।
ਤੀਜੇ ਓਨਰ ਆ। 2.5 ਤੋਂ ਕਿੰਨੇ ਲੱਖ ਦਾ ਲੋਨ ਹੋ ਜੂ?
ਹਾਂਜੀ, 3 ਲੱਖ ਦਾ।
3 ਲੱਖ ਦਾ ਤੇ ਲੋਨ ਹੋ ਜੂ। ਕੁਛ ਕੁ ਪੇਮੈਂਟ ਭਰ ਕੇ ਤੁਸੀਂ ਲਿਜਾ ਸਕਦੇ ਹੋ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਗੱਲ ਕਰੀਏ ਜੀ ਸਵਿਫਟ।
ਇਹ ਆਪਣੇ ਕੋਲੇ ਆ ਗਈ ਵੀਰੇ ਡਿਜ਼ਾਇਰ।
ਠੀਕ ਹੈ ਜੀ।
ਡਿਜ਼ਾਇਰ ਹੈਗੀ ਆ ਇਹ 2012 ਮਾਡਲ BDI ਤੇ ਇਹ ਦੇ ਦਾਂਗੇ ਆਪਾਂ 2,60,000 ਰੁਪਏ ਚ।
ਠੀਕ ਹੈ ਜੀ। 2,60,000 ਦੀ ਬਾਈ BDI, sorry desire ਆ ਇਹ BDI ਦੇ ਵਿੱਚ ਤੇ ਬਠਿੰਡੇ ਦਾ ਨੰਬਰ ਆ, 2,60,000 ਦੀ ਹੋ ਜੂਗੀ।
ਹਾਂਜੀ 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 ਹਾਂਜੀ।
ਤੇ ਇਹਦਾ ਮਾਡਲ ਦੱਸਿਆ ਕਿੰਨਾ ਜੀ?
ਇਹਦੇ ਮਾਡਲ 2012 ਤੇ ਲੋਨ ਹੋ ਜੂ 2 ਲੱਖ ਦਾ ਇਹਤੇ, 60,000 ਭਰਾ ਕੇ ਦੇ ਦਾਂਗੇ।
2 ਲੱਖ ਦਾ ਲੋਨ ਹੋ ਜੂ। ਠੀਕ ਹੈ ਜੀ।
ਹਾਂਜੀ।
ਲਓ ਜੀ, ਉਸ ਤੋਂ ਬਾਅਦ ਗੱਲ ਕਰੀਏ, ਇਹ ਕਿੰਨੇ ਮਾਡਲ ਆ ਜੀ?
ਇਹ ਆ ਗਈ ਵੀਰੇ 12 ਮਾਡਲ ਡਿਜ਼ਾਇਰ।
ਠੀਕ ਹੈ ਜੀ।
ਹਾਂਜੀ ਹਾਂ, ਇਹ ਵੱਡੀ ਡਿੱਗੀ ਵਾਲੀ ਆ, ਉਹ ਛੋਟੀ ਡਿੱਗੀ ਵਾਲੀ ਸੀ।
ਸੰਗਰੂਰ ਦਾ ਨੰਬਰ ਆ। ਠੀਕ ਹੈ ਜੀ। ਉਹ ਛੋਟੀ ਡਿੱਗੀ ਵਾਲੀ, ਇਹ ਵੱਡੀ ਡਿੱਗੀ ਚ ਆ ਗਈ।
ਹਾਂਜੀ, ਇਹ ਦੇ ਦਾਂਗੇ 2,25,000 ਰੁਪਏ ਚ।
ਠੀਕ ਹੈ, 2,25,000 ਦੀ।
ਹਾਂਜੀ।
ਤੇ ਉਸ ਤੋਂ ਬਾਅਦ ਗੱਲ ਕਰੀਏ ਵੀਰੇ ਆਹ ਵਾਲੀ।
ਇਹ ਡਿਜ਼ਾਇਰ ਆ ਗਈ ਵੀਰੇ ਆਪਣੇ ਕੋਲੇ, ਇਹ ਹੈਗੀ 14 ਮਾਡਲ।
ਠੀਕ ਹੈ ਜੀ। 14 ਮਾਡਲ। ਬਾਈ ਇੱਕ ਵਾਰੀ ਕੈਮਰਾ ਮਾਰ ਕੇ ਬੜੀ ਗੱਡੀ ਵਿੱਚੋਂ ਦਿਖਾ ਦੇ। 14 ਮਾਡਲ ਆ ਤੇ ਕੀ ਗੱਲਬਾਤ ਆ ਜੀ?
ਇੱਧਰ ਦੀ ਦਿਖਾ ਦੇ। 14 ਮਾਡਲ 3,40,000 ਰੁਪਏ ਚ ਦੇ, 30,000 ਦੀ ਦੇ ਦਾਂਗੇ ਤੈਨੂੰ, 30 ਦੀ।
3,30,000 ਦੀ ਮਿਲ ਜੂ, 3 ਲੱਖ ਦਾ ਲੋਨ।
ਹਾਂਜੀ ਹਾਂਜੀ ਵੀਰੇ, 3 ਲੱਖ ਦਾ ਲੋਨ। ਹਾਂ, 30,000 ਭਰਾ ਕੇ।
ਲਓ ਜੀ, 30,000 ਭਰ ਕੇ ਲੈ ਜਿਓ ਜੇ ਤੁਹਾਡਾ ਸਿਬਲ ਸਕੋਰ ਸਹੀ ਆ। ਸੰਗਰੂਰ ਦਾ ਨੰਬਰ ਆ, ਸਿਰਫ 30,000 ਦੀ ਗੱਡੀ ਮਿਲ ਜੂਗੀ, 3 ਲੱਖ ਦਾ ਲੋਨ ਹੋ ਜੂ, ਹਨਾ ਜੀ?
ਹਾਂਜੀ ਹਾਂਜੀ ਵੀਰੇ।
ਲਓ ਜੀ, ਸਿਬਲ ਸਕੋਰ ਸਹੀ ਵਾਲੀ ਕਾਲ ਕਰਿਆ ਕਰੋ। ਬਾਈ ਇੱਕ ਗੱਲ ਹੋਰ, ਪੂਰੀ ਵੀਡੀਓ ਦੇਖ ਲਿਆ ਕਰੋ। ਵਿੱਚ ਬਾਈ ਫੋਨ ਤੇ ਕਹਿਣਗੇ ਬਾਈ 30,000 ਦੀ ਗੱਡੀ ਮਿਲ ਜੂ, ਬਾਈ 30,000 ਦੇ ਟਾਇਰ ਵੀ ਨਹੀਂ ਮਿਲਦੇ।
ਹਾਂਜੀ ਹਾਂ, ਸਹੀ ਗੱਲ ਆ, ਤੇ 12 ਮਾਡਲ ਤੋਂ ਲੋਨ ਉੱਪਰ ਹੋਊਗਾ।
ਬਿਲਕੁਲ ਹਾਂ ਬਾਈ, ਪ੍ਰੋਪਰ ਵੀਡੀਓ ਦੇਖ ਲਿਆ ਕਰੋ, ਤੁਹਾਡਾ ਵੀ ਨਾ ਸਮਾਂ ਵੇਸਟ ਹੋਵੇ ਤੇ ਬਾਈ ਦਾ ਵੀ ਨਾ ਹੋਵੇ।
ਹਾਂਜੀ ਹਾਂ। ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਗੱਲ ਕਰਦੇ ਆ ਵੀਰੇ ਇਹਦੇ ਉਹ ਰਿਟਜ, ਤੇ ਇਹ ਕਿੰਨੇ ਮਾਡਲ ਆ ਜੀ?
ਹਾਂਜੀ। ਇਹ ਰੇਟੇਜ ਆ ਗਈ ਵੀਰੇ 2012 ਮਾਡਲ।
ਠੀਕ ਹੈ ਜੀ।
2012 ਮਾਡਲ ਆ, BDI ਆ ਗੱਡੀ, ਇੰਜਣ ਦੀ, ਗੇਅਰ ਦੀ, ਨਾਨ ਐਕਸੀਡੈਂਟ, ਕਾਗਜ਼ਾਂ ਤੱਕ ਦੀ ਫੁੱਲ ਜ਼ਿੰਮੇਵਾਰੀ, ਨਾ ਕਰਾਉਣ ਤੱਕ ਦੀ ਆਪਣੀ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਆਪਾਂ ਗੱਡੀ ਵੇਚੀ ਕੰਮ ਖਤਮ।
ਮਤਲਬ ਕਿ ਇਹ ਨਹੀਂ ਹੈਗਾ ਵੀ ਗੱਡੀ ਵੇਚਤੀ ਬਾਈ ਕੋਈ ਕਹੀ ਜਾਵੇ ਬਾਈ ਨਾ ਨਹੀਂ ਹੁੰਦੀ ਇੰਨੀ, ਸਾਰਾ ਕਰਾ ਕੇ ਦੇਵਾਂਗੇ।
ਹਾਂ, ਫੁੱਲ ਜ਼ਿੰਮੇਵਾਰੀ ਆਪਣੀ ਆ, ਨਾ ਕਰਾਉਣ ਤੱਕ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੀ ਰੇਟ ਰਹਿ ਜੂ?
ਇਹਦਾ ਰੇਟ ਹੋਊਗਾ 2,05,000 ਰੁਪਈਆ।
ਠੀਕ ਹੈ ਜੀ।
ਹਾਂਜੀ, ਇਹਦੇ ਵੀ ਲੋਨ ਹੋ ਜੂ 1.5 ਲੱਖ ਦਾ।
ਆਪ ਠੀਕ ਹੈ ਜੀ। ਆਪਣੇ ਕਹਿਣੇ ਤੇ ਬਾਈ ਮਾਨਦਾਨ ਕਰ ਦਿਓ ਹੋਰ।
ਕੋਈ ਗੱਲ ਨਹੀਂ, ਜਿਵੇਂ ਕਹੋਗੇ ਉਵੇਂ ਕਰ ਦਾਂਗੇ।
ਲਓ ਜੀ ਬਾਈ, ਬਾਈ ਮੋੜਦਾ ਨਹੀਂ, ਇੱਕ ਵਾਰੀ ਆ ਜਿਓ, ਪਰ ਆਇਓ ਫੋਨ ਕਰਕੇ, ਕਿਉਂਕਿ ਚੀਜ਼ ਸੇਲ ਹੋ ਜਾਂਦੀ ਹੈ, ਤੁਹਾਡਾ ਗੇੜਾ ਨਾ ਲੱਗੇ।
ਹਾਂ ਹਾਂਜੀ ਹਾਂਜੀ।
ਉਸ ਤੋਂ ਬਾਅਦ ਜੀ ਇਹਦੀ ਕੀ ਗੱਲਬਾਤ ਆ?
ਇਹ ਆ ਗਈ ਵੀਰੇ ਡੀਜ਼ਲ ਦੀ ਸਵਿਫਟ।
ਠੀਕ ਹੈ ਜੀ।
ਹਾਂ, ਇਹ 8 ਮਾਡਲ ਆ, 28 ਤੱਕ ਪਾਸ ਆ।
ਓਕੇ। ਲੈ ਵੀ ਪਾਤਾ ਪੜਾਕਾ, 8 ਮਾਡਲ ਬਾਹਲੇ ਮੰਗੀ ਜਾਂਦੇ ਨੇ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਰੇਟ ਰਹਿ ਜੂ ਇਹਦਾ?
ਇਹਦਾ ਰੇਟ ਹੋਊਗਾ 1,60,000।
1,60,000 ਚ ਪੂਰੇ ਪੇਪਰ ਵਾਲੀ ਗੱਡੀ ਮਿਲੂ ਤੁਹਾਨੂੰ।
ਹਾਂਜੀ, ਪੂਰੇ ਪੇਪਰ ਵੀਰੇ।
ਪੂਰੇ ਪੇਪਰ ਨੇ ਜੀ? ਲਓ ਜੀ, ਜੇ ਨਾ ਕਰਵਾਉਣੀ ਉਹ ਵੀ ਕਰਾ ਕੇ ਦੇ ਦਾਂਗੇ, ਨਾਮ ਕਰਵਾ ਕੇ ਦੇਵਾਂਗੇ।
ਨਾ ਕਰਵਾ ਦਾਂਗੇ।
ਜਿਹੜਾ ਖਰਚਾ ਹੋਊਗਾ ਉਹਦਾ ਐਡਜਸਟਮੈਂਟ ਹੋ ਜਾਊਗਾ, ਹਨਾ ਵੀਰੇ?
ਹਾਂਜੀ ਹਾਂਜੀ
ਠੀਕ ਹੈ ਜੀ। 28 ਤੱਕ ਪਾਸਿੰਗ ਵਾਲੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਗਈ ਵੀਰੇ ਆਲਟੋ, ਇਹਦੀ ਕੀ ਗੱਲਬਾਤ ਆ ਵੀਰੇ?
ਇਹ ਆਲਟੋ ਆ ਵੀਰੇ, 7 ਮਾਡਲ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਇਹ ਦੇ ਦਾਂਗੇ ਓਨਲੀ 85,000 ਰੁਪਏ ਚ, 27 ਤੱਕ।
ਸਿਰਫ 85,000 ਦੀ, ਪਾਸ 27 ਤੱਕ।
ਹਾਂ ਹਾਂਜੀ, ਲਾਏ ਲੱਗੇ ਵੇ ਆ।
ਠੀਕ ਹੈ ਜੀ। ਲੈ ਬਈ ਚੈੱਕ ਕਰਾ ਦੇ ਇੱਕ ਵਾਰ ਕੋਲੋਂ, ਲਾਏ ਟਾਇਰ ਲੱਗੇ ਹੋਏ ਨੇ, 85,000 ਦੀ ਮਿਲ ਜੂ, ਪੇਪਰ ਪੂਰਿਆਂ ਵਾਲੀ ਗੱਡੀ ਆ ਵੀਰੋ, ਪੇਪਰ ਪੂਰਿਆਂ ਵਾਲੀ। ਉਸ ਤੋਂ ਬਾਅਦ ਇਹਦੀ ਕੀ ਗੱਲਬਾਤ ਆ?
ਹਾਂਜੀ, ਇਹ ਆ ਗਈ 10 ਮਾਡਲ, ਪਹਿਲੇ ਨਾਂ ਦੀ ਕਾਰ ਆ, ਤੇ ਇਹ ਦੇ ਦਾਂਗੇ 1,30,000 ਰੁਪਏ ਚ, 31 ਤੱਕ ਪਾਸ ਕਰਾ ਕੇ।
ਠੀਕ ਹੈ ਜੀ। ਓਕੇ। 1,30,000 ਚ 31 ਤੱਕ ਪਾਸ ਕਰਾ ਕੇ।
ਹਾਂਜੀ, ਸਾਲ ਦਾ ਬੀਮਾ ਹੋਊਗਾ ਨਾਲ।
ਬਾਈ ਕੈਮਰਾ ਉਰੇ ਲਿਆ। ਠੀਕ ਹੈ ਜੀ। ਵਿੱਚ ਬਾਈ ਕਹਿੰਦੇ ਨੇ ਇੰਨੀ ਸਸਤੀ ਗੱਡੀ ਆ ਬਾਈ, ਇਹ ਵਧੀਆ ਨਹੀਂ ਹੋਣੀ। ਆ ਦਿਖਾਈ ਬਾਈ। ਬਾਈ ਸਸਤੀ, ਸੀਟ ਕਵਰ ਨਵੇਂ, ਵਿੱਚੋਂ ਸਾਫ਼, ਡਿਜੀਟਲ ਮੀਟਰ।
ਸੀਟ ਕਵਰ ਨਵੇਂ ਪਵਾਤੇ ਆਪਾਂ।
ਜੇ ਸਸਤੀ ਹੈ ਇਹਦਾ ਇਹ ਮਤਲਬ ਨਹੀਂ ਹੈਗਾ ਵੀ ਗੱਡੀ 'ਚ ਕੋਈ ਕਮੀ ਹੋਊ, ਕਿਉਂਕਿ ਬਾਈ ਕਮਾਈ ਕਰਦੇ ਆ, ਕਮਾਈ ਜਾਇਜ਼ ਕਰੋ, ਠੀਕ ਹੈ।
ਹਾਂਜੀ ਹਾਂ
ਕਿਸੇ ਕਸਟਮਰ ਦਾ ਇਹ ਨਹੀਂ ਹੈਗਾ ਨਾ ਵੀ ਉਹੀ ਲੁੱਟੀ ਜਾਈਏ, ਹੈ ਨਾ।
ਬਾਈ, ਆਪਣਾ ਨਾਲ ਗੈਰੇਜ ਆ, ਆਪਾਂ ਆਪ ਕਾਰ ਰਿਪੇਅਰ ਕਰਕੇ ਸਾਰਾ ਕੰਮ ਆਪਣਾ ਆਪ ਦਾ ਗਾ, ਤਾਂ ਕਰਕੇ ਆਪਾਂ ਨੂੰ ਚੀਜ਼ ਇਹ ਸਸਤੀ ਪੈ ਜਾਂਦੀ ਹੈ।
ਓਕੇ ਵੀਰੇ। ਠੀਕ ਹੈ ਜੀ। ਸਸਤੀ ਪੈ ਜਾਂਦੀ ਆ ਵੀਰੇ, ਆਪਦਾ ਬਾਈ ਦਾ ਗੈਰੇਜ ਆ, ਸਾਰਾ ਕੰਮ ਆਪਦਾ ਗਾ।
ਹਾਂ
ਉਸ ਤੋਂ ਬਾਅਦ ਇਹਦੀ ਕੀ ਗੱਲਬਾਤ ਆ ਜੀ?
ਇਹ ਆ ਗਈ ਵੀਰੇ 10 ਮਾਡਲ, ਇਹ ਆਪਾਂ ਦੇ ਦਾਂਗੇ 1,25,000 ਦੀ, 30 ਤੱਕ ਪਾਸ।
ਠੀਕ ਹੈ ਜੀ। 1,25,000 ਦੀ 30 ਤੱਕ ਪਾਸ, ਇਹ 30 ਤੱਕ ਆ, ਇਹਦਾ ਹੀ ਬੀਮਾ ਹੈਗਾ।
ਹਾਂ, ਉਹ 31 ਤੱਕ ਸੀ, ਇਹ 30 ਤੱਕ ਆ। ਇਹਦਾ ਵੀ ਬੀਮਾ ਹੈਗਾ। ਹਾਂ
ਲਓ ਜੀ, ਇਹਦਾ ਵੀ। ਲਓ ਜੀ, ਘੱਟ ਰੁਪਈਆਂ ਦੇ ਵਿੱਚ ਬਾਈ ਕਹਿੰਦੇ ਨੇ ਅਸੀਂ ਰੁਪਈਏ ਸਾਡਾ ਬਜਟ ਆ ਜਿਹੜਾ ਘੱਟ ਆ ਤੇ ਪੇਪਰ ਪੂਰਿਆਂ ਵਾਲੀ ਗੱਡੀ ਹੋਵੇ। ਹੈਂ ਬਾਈ, ਇਹ ਉਹੀ ਗੱਲ ਆ?
ਹਾਂਜੀ ਹਾਂਜੀ ਵੀਰੇ ਹਾਂਜੀ।
ਕੀ ਗੱਲਬਾਤ ਆ ਵੀਰੇ ਇਹਦੀ?
ਇਹ 2001 ਮਾਡਲ ਆ, 27 ਤੱਕ ਪਾਸਿੰਗ ਰਹੂ ਇਹਦੀ, ਤੇ ਇਹ ਦੇ ਦਾਂਗੇ ਆਪਾਂ ਤੁਹਾਨੂੰ ਓਨਲੀ 65,000 ਰੁਪਏ ਚ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਮਾਡਲ ਪੂਰੇ ਪੇਪਰਾਂ ਵਾਲੀ ਮਿਲ ਜੂ, 65,000 ਦੀ ਮਿਲ ਜੂ ਵੀਰੇ, ਜਮਾ ਘੱਟ ਰੇਟ 'ਚ ਆ ਗਈ, ਪੂਰੇ ਪੇਪਰ ਹੋਣਗੇ।
65,000 ਚ। ਹਾਂ ਹਾਂਜੀ ਹਾਂਜੀ
ਕਾਲ ਕਰ ਲਓ, ਲੁਧਿਆਣੇ ਦਾ ਨੰਬਰ ਆ। ਉਸ ਤੋਂ ਬਾਅਦ ਜੀ?
ਹਾਂਜੀ। ਇਹ 11 ਮਾਡਲ i10 ਆ ਵੀਰੇ, ਇਹਦੀ ਪਾਸਿੰਗ ਲੰਘਣ ਵਾਲੀ ਆ ਮੂਹਰਲੇ ਮਹੀਨੇ, ਮੇਰੇ ਹਿਸਾਬ ਨਾਲ 1-2 ਮਹੀਨੇ ਰਹਿੰਦੀ ਆ।
ਠੀਕ ਹੈ ਜੀ। ਓਕੇ।
ਇਹ ਆਪਾਂ 31 ਤੱਕ ਪਾਸ ਕਰਵਾ ਕੇ ਦੇਵਾਂਗੇ।
ਅੱਛਾ, ਠੀਕ ਹੈ ਜੀ।
ਹਾਂ, 1,40,000 ਰੁਪਏ ਚ ਸਾਲ ਦਾ ਬੀਮਾ ਨਾਲ,
1,40,000 ਦੇ ਵਿੱਚ 31 ਤੱਕ ਪਾਸ ਕਰਾ ਕੇ 11 ਮਾਡਲ i10, paper ਪੂਰੇ ਮਿਲਣਗੇ ਤੁਹਾਨੂੰ ਜੀ।
11 ਮਾਡਲ i10। ਹਾਂਜੀ,
ਉਸ ਤੋਂ ਬਾਅਦ ਮਰੂਤੀ ਜੀ।
ਇਹ ਮਰੂਤੀ 5 ਮਾਡਲ ਆ ਵੀਰੇ, ਇਹ ਦੇ ਦਾਂਗੇ ਆਪਾਂ 50,000 ਰੁਪਏ ਚ, ਸਿਰਫ 50,000 ਦੀ।
ਠੀਕ ਹੈ ਜੀ। ਸਿਰਫ 50,000 ਦੀ, ਏਸੀ ਵਾਲੀ ਹੈ ਵੀਰੇ?
ਨਾਨ ਏਸੀ ਆ ਇਹ ਵੀਰੇ।
ਨਾਨ ਏਸੀ ਵਾਲੀ ਮਰੂਤੀ ਜੇ ਕਿਸੇ ਨੇ ਲੈਣੀ ਹੈ, ਸਿਰਫ 50,000 ਦੀ, 5 ਮਾਡਲ ਜੀ। ਉਸ ਤੋਂ ਬਾਅਦ ਜੀ ਵਰਨਾ, ਡੀਜ਼ਲ ਆ ਜੀ।
ਵਰਨਾ ਆ ਗਈ, ਇਹ ਡੀਜ਼ਲ ਤੇ ਆ ਵੀਰੇ, ਇਹ 2011 ਮਾਡਲ ਵਰਨਾ ਆ ਗਈ, ਤੇ ਇਹਦੀ ਵੀ ਪਾਸਿੰਗ ਮਹੀਨੇ ਕੁ ਦੀ ਮੇਰੇ ਹਿਸਾਬ ਨਾਲ ਰਹਿੰਦੀ।
ਓਕੇ। ਠੀਕ ਹੈ ਜੀ।
ਤੁਹਾਨੂੰ ਪਤਾ 11 ਵਾਲੀਆਂ ਦੇ ਸਾਰੀਆਂ ਦੀਆਂ ਪਾਸਿੰਗਾਂ ਲੰਘਣ ਲੱਗ ਗਈਆਂ, 26 ਚ ਆ ਗਏ।
ਬਿਲਕੁਲ, ਹਾਂ ਵੀਰੇ, ਕਿਉਂਕਿ ਹੁਣ 26 ਚ ਆ ਗਏ। ਹਾਂ,
ਹਾਂ, ਇਹਦਾ ਆਪਾਂ 31 ਤੱਕ ਪਾਸ ਕਰਵਾ ਕੇ ਦੇਵਾਂਗੇ, 31 ਤੱਕ ਪਾਸ ਕਰਵਾ ਕੇ ਦੇਵਾਂਗੇ 1,60,000 ਰੁਪਏ ਚ, ਨਾਲ ਸਾਲ ਦਾ ਬੀਮਾ ਡੀਜ਼ਲ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੋ ਜੀ, 1,60,000 ਦੀ ਪੂਰੇ ਪੇਪਰਾਂ ਵਾਲੀ ਗੱਡੀ ਮਿਲ ਜੂ ਵਰਨਾ। ਬਾਈ ਇੱਕ ਵਾਰ ਕੰਡੀਸ਼ਨ ਚੈੱਕ ਕਰਾ ਦੇ ਇਧਰੋਂ, ਲਾਏ ਲੂਏ ਸੋਹਣੇ ਲੱਗੇ ਹੋਏ ਨੇ ਗੱਡੀ ਦੇ।
ਸੰਗਰੂਰ ਦਾ ਨੰਬਰ ਆ। ਉਸ ਤੋਂ ਬਾਅਦ ਜੀ ਇਹਦੀ ਕੀ ਗੱਲ ਵਾ?
ਹਾਂਜੀ, ਵਿੱਚੋਂ ਚੈੱਕ ਕਰਵਾ ਦਿਓ, LCD ਵਗੈਰਾ ਸਾਰਾ ਕੁਝ ਲੱਗਿਆ ਹੋਇਆ।
ਵਿੱਚੋਂ ਚੈੱਕ ਕਰਵਾ ਦਿਆ ਕਰ ਬਾਈ।
ਸੀਟ ਕਵਰ ਆਪਣੇ ਸਾਰੀਆਂ ਗੱਡੀਆਂ ਦੇ ਸੀਟ ਕਵਰ ਨਵੇਂ ਹੁੰਦੇ ਆ।
ਅੱਛਾ, ਠੀਕ ਹੈ ਜੀ। ਹਾਂ ਬਾਈ, ਪੂਰੀ ਸੋਹਣੀ ਗੱਡੀ ਆ, ਹੀਟਰ ਏਸੀ ਚੱਲਦਾ ਹੋਊਗਾ, ਕੰਡੀਸ਼ਨ ਸਾਫ ਸੁਥਰੀ ਹੋਊਗੀ ਜਿਵੇਂ ਕਹਿਤਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਇਹਦੀ ਕੀ?
ਹਾਂਜੀ। ਇਹ ਆ ਕਰੂਜ਼ ਦੀ ਭੈਣ ਛੋਟੀ, ਆਪਟਰਾ ਕਹਿੰਦੇ ਆ ਇਹਨੂੰ।
ਓਕੇ, ਆਪਟਰਾ, ਹਾਂਜੀ,
ਤੇ ਇਹ ਆ 11 ਰਜਿਸਟਰਡ 12।
ਠੀਕ ਹੈ ਜੀ,
ਗੱਡੀ ਦੀ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੋਊਗੀ, ਵਿੱਚੋਂ ਸਾਫ ਆ ਗੱਡੀ, ਸੀਟ ਕਵਰ ਨਵੇਂ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ 1,25,000 ਰੁਪਏ ਚ।
ਸਿਰਫ 1,25,000 ਦੀ, ਡੀਜ਼ਲ ਦੀ।
ਹਾਂ, ਡੀਜ਼ਲ ਦੀ। ਹਾਂਜੀ
ਲੋ ਵੀ ਬਾਈ, ਕਰੂਜ਼ ਦਾ ਜੇ ਕਿਸੇ ਨੇ ਸੁਪਨਾ ਪੂਰਾ ਕਰਨਾ, ਕਰੂਜ਼ ਦੀ ਛੋਟੀ ਭੈਣ ਹੀ ਇਹ, ਉਹੀ ਗੱਲਬਾਤ ਆ, ਚਲਾਵਾ ਵੀ ਉਹੀ ਆ, ਆਫਟਰ ਸੇਮ ਇੰਜਨ ਆ।
ਹਾਂ, ਸੇਮ ਇੰਜਣ। ਹਾਂਜੀ
ਘੱਟ ਰੁਪਈਆਂ ਦੇ ਵਿੱਚ ਜੇ ਕਿਸੇ ਦਾ ਬਜਟ ਘੱਟ ਹੁੰਦਾ ਹਨਾ ਵੀਰੇ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹਦੀ ਕੀ?
12 ਮਾਡਲ ਆ ਉਹ, 27 ਤੱਕ ਪਾਸ।
12 ਮਾਡਲ ਵੀਰੇ, ਪੇਪਰ ਪੂਰੇ ਨੇ, 12 ਮਾਡਲ ਆ ਗਈ।
11 ਰਜਿਸਟਰਡ 12, 27 ਤੱਕ ਪਾਸ।
ਠੀਕ ਹੈ ਜੀ। ਉਸ ਤੋਂ ਬਾਅਦ ਹੋਂਡਾ ਸਿਟੀ ਆਈ ਵੀ ਟੈਕ।
ਇਹ ਆ ਗਈ ਬਾਈ ਆਈਵੀ ਟੈਕ, 9 ਮਾਡਲ, 29 ਤੱਕ ਪਾਸ ਆ।
ਓਕੇ, ਠੀਕ ਹੈ ਜੀ,
ਗੱਡੀ ਦੀ ਇੰਜਣ ਗੇਅਰ, ਕਿਹੜੀ ਮਰਜ਼ੀ ਗੱਡੀ ਲੈ ਜਾਓ ਆਪਣੀ, ਚਾਰ ਚੀਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੋਊ, ਇੰਜਣ ਗੇਅਰ, ਕਾਗਜ਼, ਨਾਨ ਐਕਸੀਡੈਂਟ।
ਠੀਕ ਹੈ ਜੀ। ਨਾਨ ਐਕਸੀਡੈਂਟ, ਬਿਲਕੁਲ ਜੀ।
ਇਹ ਦੇ ਦਾਂਗੇ ਆਪਾਂ 1,70,000 ਰੁਪਏ ਦੀ।
ਠੀਕ ਹੈ ਜੀ,
ਬਾਕੀ ਜੋ ਵੀ ਕੋਈ ਆਊਗਾ ਵੀਰ, ਉਹਦਾ ਮਾਨਦਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ। ਵੀਰੇ ਤੁਹਾਡਾ ਮਾਨਤਾਨ ਹੋਊਗਾ ਜਦੋਂ ਤੁਸੀਂ ਆ ਗਏ, ਮਾਨਤਾਨ ਫੁੱਲ ਹੋਊਗਾ।
ਠੀਕ ਆ। ਹਾਂਜੀ।
ਉਸ ਤੋਂ ਬਾਅਦ ਇਹਦੀ ਕੀ ਗੱਲਬਾਤ ਹੈ ਜੀ?
ਇਹ ਬਾਈ ਫਿੱਗੋ ਆਈ ਆਪਣੇ ਕੋਲ, ਵਿੱਚ ਕੱਟੀ ਆ।
ਠੀਕ ਹੈ ਜੀ,
ਇਹ ਹੈਗੀ ਆ ਗੱਡੀ 14 ਮਾਡਲ, ਇਹ ਹਰਿਆਣੇ ਦਾ ਨੰਬਰ ਆ, ਇਹਦੀ NOC ਬਰਨਾਲੇ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ 1,25,000 ਰੁਪਏ ਦੀ ਨੰਬਰ ਲਾ ਕੇ।
ਲਓ ਜੀ, ਨੰਬਰ ਲਾ ਕੇ ਬਈ ਕੋਲੇ ਦਿਖਾ ਦੇ ਗੱਡੀ, ਇੱਧਰ ਚੈੱਕ ਕਰਾ ਦੇ, ਲਾਏ ਲੱਗੇ ਹੋਏ ਨੇ। 1,25,000 ਦੀ ਨੰਬਰ ਲਾ ਕੇ, ਬਰਨਾਲੇ ਦਾ ਨੰਬਰ ਲੱਗੂ,
ਇਹ ਨੰਬਰ ਲਾ ਕੇ PB 19। ਅੱਛਾ ਜੀ, ਜਿਹਨੇ ਬਿਨਾਂ ਨੰਬਰ ਤੋਂ ਲੈਣੀ ਆ, ਇੰਚ ਲਾਉਣੇ 1 ਲੱਖ ਚ ਦੇ ਦਾਂਗੇ, 14 ਮਾਡਲ।
ਸਿਰਫ 1 ਲੱਖ 'ਚ। ਇਧਰ ਨੰਬਰ ਚੈੱਕ ਕਰਾ ਦੇ, 2400 ਨੰਬਰ, 2400।
ਹਾਂਜੀ।
ਉਸ ਤੋਂ ਬਾਅਦ ਜੀ,
ਇਹ ਸੈਂਟਰੋ ਆਈ ਆ ਆਪਣੇ ਕੋਲੇ ਵੀਰੇ, 7 ਮਾਡਲ ਆ, 27 ਤੱਕ ਪਾਸ ਆ, ਓਨਲੀ 75,000 ਰੁਪਏ ਚ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
7 ਮਾਡਲ 27 ਤੱਕ ਪਾਸ, 75,000 ਦੀ ਬਾਈ। ਕਿਸੇ ਵੀਰ ਨੇ ਹੁੰਦਾ ਵੀ ਬਜਟ ਆਪਾਂ ਘੱਟ ਲਾਉਣਾ, ਇਹ ਵੀ ਫੈਮਿਲੀ ਕਾਰ ਵਧੀਆ ਕਾਰ ਆ ਵੀਰੇ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕਿਹੜੀ ਹੈ ਜੀ?
ਇੱਕ ਆਪਣੇ ਕੋਲੇ ਵੈਗਨਰ ਆਈ ਆ, ਇਹ ਤਿਆਰ ਤੂਰ ਕਰੀ ਜਾਂਦੇ ਹਲੇ ਅਸੀਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ 7 ਮਾਡਲ ਆ, 27 ਤੱਕ ਪਾਸ ਆ, ਇਹ ਵੀ ਦੇ ਦਾਂਗੇ ਆਪਾਂ 75,000 ਰੁਪਏ ਚ।
ਠੀਕ ਹੈ ਜੀ। ਓਕੇ, ਇਹ ਵੀ 75 ਦੀ।
ਕੋਲੇ ਆ ਜਾ ਕਰ, ਦੂਰ ਹੀ ਖੜਾ ਰਹਿਣਾ।
ਲੈ ਬਈ ਕੋਲੇ ਆ ਕੇ ਦਿਖਾ ਦੇ ਮਾੜੀ ਜੀ, ਬਾ ਗੱਡੀ ਦਿਖਾ ਦਿਆ ਕਰ ਮਾੜੀ ਕੋਲੋਂ।
ਬਸ ਕੋਈ ਨਾ, ਆ ਜਾ।
7 ਮਾਡਲ, ਬਸ ਬਾਹਲੀ ਨੇੜੇ ਤਾਂ ਜਾਣ ਦੀ ਲੋੜ ਨਹੀਂ।
ਹਾਂ ਹਾਂਜੀ, 27 ਤੱਕ ਪਾਸ।
ਇਹ 7 ਮਾਡਲ ਆ ਜੀ, 27 ਤੱਕ ਪਾਸ ਆ। ਤੇ ਕਿੰਨਾ ਰੇਟ ਆ ਜੀ?
ਹਾਂਜੀ ਹਾਂਜੀ। 75,000, ਉਹ ਵੀ 75,000, ਇਹ ਵੀ 75,000।
ਨਹੀਂ, 75,000 ਦੀ ਮਿਲ ਜੂਗੀ, ਇਹ ਵੀ 75 ਦੀ, ਉਹ ਵੀ 75 ਦੀ।
ਹਾਂਜੀ ਹਾਂਜੀ।
ਲਓ ਵੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, YouTube ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਕਿਸੇ ਹੋਰ ਗੱਡੀ ਬਾਰੇ ਜਾਣਕਾਰੀ ਲੈਣੀ ਹੈ ਤਾਂ ਕਾਲ ਨੰਬਰ ਥੱਲੇ ਚੱਲੀ ਜਾਂਦਾ। ਬਹੁਤ ਬਹੁਤ ਧੰਨਵਾਦ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਬਾਹਲਾ ਸਿਖਾਉਣਾ।